ਸ਼ਰੇਆਮ ਦੱਸ ਤੇਰਾ ਲੱਗਦਾ ਮੈਂ ਕੀ ਨਹੀਂ। ਹੁਣ ਕੀ ਦੱਸੇ ਸ਼ਰੇਆਮ ਲੱਗਦਾ, ਸ਼ਰੇਆਮ ਕੀ ਦੱਸੇ ਮੈਂ ਤੂੰ ਮੇਰਾ ਕੀ ਲੱਗਦਾ ਹੈ? ਪੜ੍ਹੀ ਲਿਖੀ ਹੈ, ਬੜਾ ਸੁਲਝਿਆ ਜਵਾਬ ਦਿੱਤਾ। ਜੇ ਤੇ ਕਿਤੇ ਅਨਪੜ੍ਹ ਹੁੰਦੀ ਤੇ ਬਊਏ ਨੂੰ ਬਿਹਾਰੀ ਤੇ ਰਾਰਾ ਪਾ ਕੇ ਤੇ ਬਣਾਉਣਾ ਸੀ ਵੀਰ ਤੇ ਕਰ ਦੇਣਾ ਸੀ ਬੇੜਾ ਗਰਕ। ਪੜ੍ਹੀ ਲਿਖੀ ਬੜਾ ਸੁਲਝਿਆ ਜਵਾਬ ਦਿੱਤਾ, ਜਰਾ ਗੌਰ ਕਰਕੇ ਸੁਣਿਓ, ਮਿਹਰਬਾਨੀ। ਬਾਹਰ ਦੀਆਂ ਜੱਟੀਏ ਚ ਮੇਰੇ ਉੱਤੋਂ ਜਾਨ ਨੀ, ਤੂੰ ਸਾਰਿਆਂ ਚ ਰੱਖ ਅੱਜ ਮਿੱਤਰਾਂ ਦਾ ਮਾਣ ਨੀ। ਬਾਹਰ ਦੀਆਂ ਜੱਟੀਏ ਚ ਮੇਰੇ ਸਾਰਿਆਂ ਚ ਰੱਖ ਅੱਜ ਬਣ ਕੇ ਵਿਖਾ ਤੇ ਤੇਰੇ ਸ਼ੇਰ ਨਹੀਂ ਦਿੱਤੀ ਨੀ।
ਜਾਨ ਮਿੱਤਰਾਂ ਦਾ ਮਾਣ ਨੀ।
ਸਾਰਿਆਂ ਨੂੰ ਦੱਸ ਤੇਰਾ ਲੱਗਦਾ ਸ਼ਰੇਆਮ ਦੱਸ ਤੇਰਾ ਲੱਗਦਾ ਸਾਰਿਆਂ ਨੂੰ ਦੱਸ ਤੇਰਾ ਲੱਗਦਾ ਮੈਂ
ਮੈਂ ਕੀ ਨੀ, ਮੈਂ ਕੀ ਨੀ, ਕੀ ਨੀ ਓ।
ਸੱਚੀ ਮੁੱਚੀ ਤੇਰੇ ਉੱਤੇ ਵਾਰਦੀਆਂ ਜਾਣ ਵੇ, ਤੇਰੇ ਬਿਨਾ ਖਾਲੀ ਖਾਲੀ ਲੱਗਦਾ ਜਹਾਨ ਵੇ।
ਓਹੋ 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 ਓਹੋ।
ਸੱਚੀ ਮੁੱਚੀ ਤੇਰੇ ਉੱਤੇ ਵਾਰਦੀਆਂ ਜਾਣ ਵੇ, ਤੇਰੇ ਬਿਨਾ ਖਾਲੀ ਖਾਲੀ ਲੱਗਦਾ ਜਹਾਨ। ਅੱਜ ਕਿਸੇ ਕੋਲ ਨਾ ਮੈਂ ਰੱਖਣਾ ਲੁਕੋਵੇ।
ਦਿਲ ਕਰਦਾ ਦਿਲ ਕਰਦਾ ਦਿਲ ਕਰਦਾ ਹਾਂ ਤਨਕ ਦਿਨ।
ਸ਼ਰੇਆਮ ਦੱਸੂ ਮੇਰਾ ਸਾਰਿਆਂ ਨੂੰ ਦੱਸੂ ਮੇਰਾ ਸ਼ਰੇਆਮ ਦੱਸੂ ਮੇਰਾ ਲੱਗਦਾ ਤੂੰ ਹੋਵੇ।
ਲੱਗਦਾ ਤੂੰ ਹੋਵੇ, ਲੱਗਦਾ ਤੂੰ ਹੋਵੇ,
ਓ ਤੇਰੇ ਵੱਲੋਂ ਮਿੱਠਾ ਜਿਹਾ ਜਵਾਬ ਬਿੱਲੋ ਆ ਗਿਆ, ਜ਼ਿੰਦਗੀ ਜੀਉਣ ਦਾ ਸਵਾਦ ਬਿੱਲੋ ਆ ਗਿਆ। ਤੇਰੇ ਵੱਲੋਂ ਮਿੱਠਾ ਜਿਹਾ ਜ਼ਿੰਦਗੀ ਜੀਉਣ ਦਾ
ਬਿੱਲੋ ਆ ਗਿਆ, ਬਿੱਲੋ ਆ ਗਿਆ।
ਜਿਵੇਂ ਪਹਿਲੇ ਤੋੜ ਵਾਲੀ ਦਾਰੂ ਲਈ ਪੀਣੀ, ਸਾਰਿਆਂ ਨੂੰ ਦੱਸ ਤੇਰਾ ਸ਼ਰੇਆਮ ਦੱਸ ਤੇਰਾ ਸਾਰਿਆਂ ਨੂੰ ਦੱਸ ਤੇਰਾ ਲੱਗਦਾ ਮੈਂ
ਲੱਗਦਾ ਮੈਂ ਕੀ ਨੀ, ਲੱਗਦਾ ਮੈਂ ਕੀ ਨੀ, ਕੀ ਨੀ ਓ।
ਜਨਮ ਵਾਲੀ ਜਿੰਦ ਤੇਰੇ ਲਿਖਤੀ ਆ ਨਾ ਵੇ, ਲੈ ਜਾ ਜਿੱਥੇ ਮਰਜ਼ੀ ਫੜਾ ਦੀ ਤੈਨੂੰ ਬਾਂਹ ਵੇ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਆ ਜਾ।
ਜਨਮ ਵਾਲੀ ਜਿੰਦ ਤੇਰੇ ਲਿਖਤੀ ਆ ਨਾ ਵੇ, ਲੈ ਜਾ ਜਿੱਥੇ ਮਰਜ਼ੀ ਫੜਾ ਦੀ ਤੈਨੂੰ ਬਾਂਹ ਵੇ। ਜਿੱਥੇ ਅੱਖ ਤੇਰੇ ਨਾਲ ਜਾਊਂਗੀ ਖਲੋਵੇ।
ਦਿਲ ਕਰਦਾ ਦਿਲ ਕਰਦਾ ਦਿਲ ਕਰਦਾ ਹਾਂ ਤਨਕ ਥਿੰ।
ਸ਼ਰੇਆਮ ਦੱਸੂ ਮੇਰਾ ਸਾਰਿਆਂ ਨੂੰ ਦੱਸੂ ਮੇਰਾ ਸ਼ਰੇਆਮ ਦੱਸੂ ਮੇਰਾ ਲੱਗਦਾ ਤੂੰ ਹੋਵੇ।
ਲੱਗਦਾ ਤੂੰ ਹੋਵੇ, ਲੱਗਦਾ ਤੂੰ ਹੋਵੇ,
ਸਦਕੇ ਮੈਂ ਤੇਰੀਆਂ ਮੁਹੱਬਤਾਂ ਦੇ ਜਾਵਾਂ ਨੀ,
ਓਏ ਓਏ ਓਏ,
ਚੱਲ ਕਿਤੇ ਚਾਰ ਜਾਂ ਪੜ੍ਹਾ ਲਈਏ ਲਾਵਾਂ ਨੀ। ਸਦਕੇ ਮੈਂ ਤੇਰੀਆਂ ਚੱਲ ਕਿਤੇ ਚਾਰ ਜਾਂ
ਮੁਹੱਬਤਾਂ ਤੋਂ ਜਾਵਾਂ ਨੀ, ਪੜ੍ਹਾ ਲਈਏ ਲਾਵਾਂ ਨੀ।
ਪਿਆਰ ਨਾਲ ਬੁਲਾਵੀਂ ਫਿਰ ਕਹਿ ਕੇ ਜੀ ਜੀ ਨੀ। ਆ ਜੀ ਜੀ ਦਾ ਵੀ ਬੜਾ ਜੱਬ ਹੁੰਦਾ ਜੇ। ਜਦੋਂ ਤੇ ਬੰਦੇ ਦਾ ਹੁੰਦਾ ਨਵਾਂ ਨਵਾਂ ਵਿਆਹ, ਚਾਰ ਪੰਜ ਸਾਲ ਤੇ ਬੜਾ ਜੀ ਜੀ ਹੁੰਦਾ ਹੈ। ਰੋਟੀ ਲਿਆਵਾਂ ਜੀ, ਪਾਣੀ ਲਿਆਵਾਂ ਜੀ, ਚਾਹ ਲਿਆਵਾਂ ਜੀ। ਜਦੋਂ ਪੰਜ ਸੱਤ ਸਾਲ ਲੰਘ ਜਾਂਦੇ, ਇੱਕ ਦੋ ਜਵਾਕ ਹੋ ਜਾਂਦੇ ਆ ਤੇ ਬੰਦਾ ਜੀ ਭਾਲਦਾ ਹੀ ਮਰ ਜਾਂਦਾ, ਸਾਲਾ ਜੀ ਗਿਆ ਕਿੱਥੇ। ਪੰਜ ਸੱਤ ਸਾਲ ਵਿਆਹ ਨੂੰ ਹੋ ਗਏ ਆ, ਇੱਕ ਦੋ ਜਵਾਕ ਹੋ ਗਏ ਆ, ਬੰਦਾ ਬਾਹਰ ਖੇਤਾਂ 'ਚ ਕੰਮ ਕਰਦਾ, ਉਹ ਸਵੇਰੇ ਉੱਠੀ ਆ, ਪਹਿਲਾਂ ਚਾਹ ਪਾਣੀ ਬਣਾਇਆ ਹੈ, ਫਿਰ ਨਿਆਣੇ ਤਿਆਰ ਕਰਕੇ ਚਾਹ ਵਾਲਾ ਬਣਾ ਕੇ ਸਕੂਲ ਪਹੁੰਚਾਇਆ ਹੈ, ਪੰਡ ਲੀੜਿਆਂ ਦੀ ਧੋਤੀ ਹੈ, ਟੋਕਰਾ ਭਾਂਡਿਆਂ ਦਾ ਮਾਂਜਿਆ ਹੈ, ਸਾਰਾ ਵਿਹੜਾ ਸੁੰਬਰਿਆ ਹੈ, ਥੱਕ ਟੁੱਟ ਕੇ ਤੇ ਵਿਹੜੇ ਥੱਲੇ ਪਈ ਆ, ਧਰੇਕ ਥੱਲੇ ਲੰਮਾ ਪਈ ਮੰਜਾ ਡਾਹ ਕੇ। ਉਹ ਮੇਰੇ ਵਰਗਾ ਬਾਹਰੋਂ ਜੀ ਭਾਲਦਾ ਆਉਂਦਾ ਹੈ। ਅੱਜ ਕੋਈ ਜੀ ਨਹੀਂ, ਮੰਜੇ ਦਾ ਇੱਕ ਗੇੜਾ ਘੱਤ, ਦੋ ਘੱਤ, ਕੋਈ ਜੀ ਨਹੀਂ। ਹਾਰ ਕੇ ਕਹਿੰਦਾ ਰੋਟੀ ਖਾਣੀ ਸੀ, ਭੁੱਖ ਲੱਗੀ ਆ। ਉਹ ਸੜੀ ਬੜੀ ਹੁੰਦੀ ਸਵੇਰ ਦੀ, ਆਂਦੀ ਓਏ ਰਸੋਈ, ਰਸੋਈ ਜੀ ਚੌਂਕਾ, ਚੌਂਕੇ ਜੀ ਆਲਾ, ਆਲੇ ਜੀ ਪਰਾਤ, ਪਰਾਤ 'ਚ ਹੀ ਰੋਟੀਆਂ, ਉੱਥੇ ਜਾ ਕੇ ਡੱਫ ਲਾ, ਤੇਰੇ ਪਿਓ ਦੀ ਨੌਕਰਾਂ ਵਿਹਲੀ ਐ ਸਵੇਰ ਦੀ। ਮੱਥਾ ਲੈਂਦਾ ਫੜ ਤੇ ਜੀ ਭਾਲਦਾ ਫਿਰ, ਉਹ ਸਾਲਾ ਜੀ ਕਿੱਥੇ ਗਿਆ। ਪਿਆਰ ਨਾਲ ਬੁਲਾਵੀਂ ਫਿਰ ਕਹਿ ਕੇ ਜੀ ਜੀ ਨੀ, ਸਾਰਿਆਂ ਨੂੰ ਦੱਸ ਤੇਰਾ ਸ਼ਰੇਆਮ ਦੱਸ ਤੇਰਾ ਸਾਰਿਆਂ ਨੂੰ ਦੱਸ ਤੇਰਾ ਲੱਗਦਾ
ਲੱਗਦਾ ਮੈਂ ਕੀ ਨੀ, ਲੱਗਦਾ ਮੈਂ ਕੀ ਨੀ, ਮੈਂ ਕੀ ਨੀ।
ਮੈਂ ਹਾਂ ਚਕੋਰ ਤੇਰੀ, ਤੂੰ ਹੈ ਮੇਰਾ ਚੰਨ ਵੇ, ਜਦੋਂ ਦਿਲ ਕਰੇ ਮੂਹਰੇ ਆਜੀਂ ਸਿਰ ਬੰਦ ਵੇ।
ਓਹ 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 ਆਜਾ।
ਮੈਂ ਹਾਂ ਚਕੋਰ ਤੇਰੀ, ਤੂੰ ਹੈ ਮੇਰਾ ਚੰਨ ਵੇ, ਜਦੋਂ ਦਿਲ ਕਰੇ ਮੂਹਰੇ ਆਜੀਂ ਸਿਰ ਬੰਦ ਵੇ। ਜਿਹੜੇ ਆਪਣੇ ਲਗਾਉਂ ਤੇਲ ਸਦਰਾਂ ਦਾ ਚੋਵੇ, ਸ਼ਰੇਆਮ ਦੱਸੂ ਮੇਰਾ ਸਾਰਿਆਂ ਨੂੰ ਦੱਸੂ ਮੇਰਾ
ਲੱਗਦਾ ਤੂੰ ਹੋਵੇ, ਲੱਗਦਾ ਤੂੰ ਹੋਵੇ,
ਸਾਰਿਆਂ ਨੂੰ ਦੱਸ ਤੇਰਾ ਲੱਗਦਾ ਮੈਂ ਕੀ ਨੀ,
ਸ਼ਰੇਆਮ ਦੱਸੂ ਮੇਰਾ ਲੱਗਦਾ ਤੂੰ ਹੋਵੇ।
ਸਾਰਿਆਂ ਨੂੰ ਦੱਸ ਤੇਰਾ ਲੱਗਦਾ ਮੈਂ ਕੀ ਨੀ,
ਸ਼ਰੇਆਮ ਦੱਸੂ ਮੇਰਾ ਲੱਗਦਾ
ਤੂੰ ਹੋਵੇ, ਲੱਗਦਾ ਤੂੰ ਹੋਵੇ,
ਸਾਰਿਆਂ ਨੂੰ ਦੱਸ ਤੇਰਾ ਸਾਰਿਆਂ ਨੂੰ ਦੱਸ
ਮੇਰਾ ਲੱਗਦਾ ਸ਼ਰੇਆਮ ਦੱਸੂ ਮੇਰਾ ਲੱਗਦਾ ਤੂੰ ਹੋਵੇ।
ਤੂੰ ਹੋਵੇ,
ਸ਼ਰੇਆਮ ਦੱਸੂ ਮੇਰਾ ਲੱਗਦਾ ਤੂੰ ਹੋਵੇ।